ਲਓ ਜੀ ਸੱਜਣੋ, ਕੱਢ ਲਓ ਕਰਾਂ ਨਿਗਾਹ ਦੂਰ ਤੱਕ, ਟ੍ਰੈਕਟਰ ਹੀ ਟ੍ਰੈਕਟਰ ਖੜ੍ਹਿਆ ਉੱਚੇ ਨੀਵੇਂ ਮਾਡਲਾਂ ਦੇ ਵਿੱਚ। ਮੈਸੀ, ਸੋਨਾਲੀਕਾ ਵਰਗੇ, ਮਹਿੰਦਰਾ ਵਰਗੇ, ਜਿਹੜਾ ਮਰਜ਼ੀ ਤੁਸੀਂ ਟਰੈਕਟਰ ਲੈ ਸਕਦੇ ਆ। ਆਪਣੇ ਨਾਲ ਗੁਰਜੀਤ ਵੀਰ ਇਸ ਟਾਈਮ ਮੌਜੂਦ ਆ ਤੇ ਸਾਰੇ ਟਰੈਕਟਰਾਂ ਬਾਰੇ ਆਪਣਾ ਅੱਜ ਵੀਰ ਗੁਰਜੀਤ ਜੀ ਗੱਲਬਾਤ ਕਰਨਗੇ। 241, 52, 45 ਵਰਗੇ ਟਰੈਕਟਰ ਖੜੇ ਆ ਉੱਚੇ ਉੱਚੇ ਮਾਡਲਾਂ ਵਿੱਚ, ਨੀਵੇਂ ਮਾਡਲਾਂ ਦੇ ਵਿੱਚ, ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ। ਆਜੋ ਕਰਦੇ ਆ ਇਹਨਾਂ ਨਾਲ ਆਪਾਂ ਡਿਟੇਲ ਸਾਂਝੀ। ਲਓ ਜੀ, ਆਪਣੇ ਨਾਲ ਗੁਰਜੀਤ ਵੀਰ ਇਸ ਟਾਈਮ ਮੌਜੂਦ ਆ ਤੇ ਟਰੈਕਟਰ ਦੇ ਮਾਡਲਾਂ ਬਾਰੇ ਤੇ ਪ੍ਰਾਈਸ ਬਾਰੇ ਆਪਾਂ ਗੁਰਜੀਤ ਵੀਰ ਜੀ ਤੋਂ ਸਾਰੀ ਜਾਣਕਾਰੀ ਲਵਾਂਗੇ। ਵੀਰੇ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਵੀਰ ਕਿੱਦਾਂ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਵੀਰੇ, ਠੀਕ ਠਾਕ, ਵਧੀਆ।
ਚਲੋ ਬੜਾ ਵਧੀਆ ਜੀ।
ਠੀਕ ਹੈ ਜੀ।
ਵੀਰੇ ਆਪਾਂ ਦੂਰ ਤੱਕ ਨਿਗਾਹ ਮਾਰ ਰਹੇ ਆ ਵੀ ਟਰੈਕਟਰ ਅੱਜ ਆਪਣੇ ਕੋਲੇ ਕਾਫੀ ਖੜੇ ਆ ਉੱਚੇ ਨੀਵੇਂ ਮਾਡਲਾਂ ਦੇ ਵਿੱਚ।
ਹਾਂਜੀ ਹਾਂਜੀ ਵੀਰੇ।
ਤੇ ਆਪਾਂ ਟਰੈਕਟਰ 241 ਦੇ ਕੋਲੇ ਖੜੇ ਆ, ਆਪਾਂ ਇੱਥੇ ਸ਼ੁਰੂਆਤ ਕਰ ਦਈਏ ਵੀ ਇਹਦਾ ਕੀ ਪ੍ਰਾਈਸ ਵਗੈਰਾ ਤੇ ਕੀ ਮਾਡਲ ਵਗੈਰਾ।
ਹਾਂ ਵੀਰੇ, ਇਹ ਤੋਂ ਕੁਛ ਸ਼ੁਰੂ ਕਰ ਲੈਂਦੇ ਆ। ਆ ਜਿਹੜਾ ਆਪਣੇ ਕੋਲੇ 241 ਖੜਾ ਵਾ, ਇਹ ਹੈਗਾ ਵਾ 2013 ਮਾਡਲ ਆ।
2013 ਮਾਡਲ।
ਹਾਂਜੀ, 2013 ਮਾਡਲ ਆ, ਪੂਰਾ ਟਰੈਕਟਰ ਸਾਫ਼ ਆ, ਏਜੰਸੀ ਰਿਕਾਰਡ ਦੇ ਵਿੱਚ ਆਪਣੇ ਕੋਲੇ ਸਾਰਾ ਇਹ।
ਓਕੇ।
ਜਿੰਨਾ ਵੀ ਚੱਲਿਆ ਹੋਇਆ ਤਕਰੀਬਨ ਸਾਰਾ ਆਪਣੇ ਏਜੰਸੀ 'ਚੋਂ ਸਰਵਿਸ ਆਈ ਆ, ਜਿਹੜਾ ਵੀ ਕੰਮ ਆ ਆਪਣੇ ਮੈਸੀ ਏਜੰਸੀ ਦੇ ਵਿੱਚ ਕੰਮ ਸਾਰਾ ਟੋਟਲ ਹੋਇਆ ਜਾਣੀ ਕਿ।
ਏਜੰਸੀ ਦੇ ਵਿੱਚ ਹੀ ਸਰਵਿਸ ਹੋਈਆਂ।
ਤੇ ਬਾਕੀ ਇਹ ਜੇ ਹੁਣ ਦੇ ਸਮੇਂ 'ਚ, ਹੁਣ ਜਿੱਦਾਂ ਆਪਾਂ ਖੜੇ ਆ ਕੋਲੇ ਟਰੈਕਟਰ ਦੇ, ਹੁਣ ਆਪਾਂ ਦੇਖੀਏ ਟਾਇਰ ਵਗੈਰਾ ਸਾਰੇ ਆਹ ਕੰਪਨੀ ਦੇ ਟਾਇਰ MRF ਦੇ ਚਾਰੇ, ਮਗਰਲੇ ਤੇ ਮੂਹਰਲੇ ਦੋਨੇ ਆਹ ਚਾਰੇ ਟਾਇਰ ਹੀ ਵੀਰੇ ਇਹਦੇ ਨਵੇਂ ਟਾਇਰ ਨੇ।
ਬਿਲਕੁਲ MRF company ਦੇ ਟਾਇਰ ਆ ਤੇ ਨਵਿਆਂ ਵਰਗੀ ਟਾਇਰ ਪਏ ਆ।
ਠੀਕ ਆ ਜੀ। ਸ਼ੋ ਬਿਲਕੁਲ ਸਾਫ਼ ਪਈ ਆ, ਸ਼ੋ ਦੇ ਉੱਤੇ ਕੋਈ ਨੀ ਗਾ, ਕੋਈ ਟੁੱਟ ਭੱਜ ਨੀ ਗੀ। ਪੂਰਾ ਇੰਜਣ ਦਾ, ਗੇਅਰ ਦਾ, ਲੈਫਟ ਦਾ ਪੂਰਾ ਵਧੀਆ, ਸਿਰਫ ਓਕੇ ਟਰੈਕਟਰ ਆ ਵੀਰੇ ਐਨ, ਕੋਈ ਜਾਣੀ ਕਿ ਪੈਸਾ ਲਾਉਣ ਦੀ ਲੋੜ ਨੀ ਗੀ, ਪੂਰਾ ਸਾਫ਼ ਆ ਟਰੈਕਟਰ।
ਪੂਰਾ ਸੋਹਣਾ ਟਰੈਕਟਰ ਆ, ਜਾਣੀ ਕਿ ਵੇਟ ਵਗੈਰਾ ਨਾਲ ਹੀ ਆ।
ਹਾਂਜੀ ਹਾਂਜੀ।
ਦੇਖ ਸਕਦੇ ਆ ਪੰਜਾਬ ਨੰਬਰ ਦਾ ਵਾ,
ਜਿਹੜਾ ਕੁਛ ਵੀ ਆਪਾਂ ਕਰਿਆ, ਮਤਲਬ ਕਿ ਲਿਆ ਵਾ ਅਗਲੇ ਤੋਂ ਨਾਲ, ਉਹ ਸਾਰੀ ਚੀਜ਼ ਹੀ ਨਾਲ ਆ, ਕੋਈ ਆਪਾਂ ਲਾਇਆ ਨਹੀਂ, ਕੋਈ ਕੁਛ ਨਹੀਂ ਆ। ਡੰਡਾ ਜਿੱਦਾਂ ਡਰਾਈਵਰ ਵਗੈਰਾ, ਹੁੱਕ, ਸਾਰਾ ਕੁਛ ਆਹ।
ਸਾਰਾ ਕੁਝ ਸਮਾਨ ਨਾਲ ਹੀ ਆ, ਛਤਰੀ ਵਗੈਰਾ ਸਾਰੀ ਨਾਲ ਆ, ਟੇਪ ਵਗੈਰਾ, ਮੈਡਿੰਗ ਟੇਪ ਵਗੈਰਾ, ਟੇਪ ਵਗੈਰਾ ਸਾਰੀ ਕੀਤੀ ਹੋਈ ਆ।
ਹਾਂਜੀ ਹਾਂਜੀ।
ਟਾਇਰ ਟੱਪੇ ਤੁਸੀਂ ਦੇਖ ਸਕਦੇ ਨਵਿਆਂ ਵਰਗੇ ਪਏ ਆ।
ਹਾਂ ਇਹ
MRF company ਦੇ ਟਾਇਰ ਆ, ਸਾਈਡ ਗੇਅਰਾਂ ਦੇ ਵਿੱਚ ਆ ਵੀਰੇ, ਸਾਈਡ ਗੇਅਰ ਤੇ ਬੰਪਰ ਬੰਪਰ ਵਗੈਰਾ ਨਾਲ ਆ ਨਾ।
ਸਾਈਡ, ਹਾਂਜੀ ਹਾਂਜੀ, ਸਾਈਡ ਗੇਅਰ ਦੇ ਵਿੱਚ ਆ ਇਹ। ਇਹ ਯਾਨੀ ਕਿ ਬੜਾ ਬੰਦਿਆਂ ਨੇ ਸੰਭਾਲ ਕੇ ਚਲਾਇਆ ਹੋਇਆ ਟਰੈਕਟਰ।
ਪੂਰਾ tractor neat and clean ਆ ਮਾਡਲ ਦੇ ਹਿਸਾਬ ਨਾਲ।
ਹਾਂ, ਮਾਡਲ ਦੇ ਹਿਸਾਬ ਨਾਲ ਟਰੈਕਟਰ ਪੂਰਾ।
ਕਿੰਨਾ 13 ਮਾਡਲ ਸੀ ਨਾ ਇਹ?
ਹਾਂ, 13 ਮਾਡਲ ਆ ਵੈਸੇ, ਆਰਸੀ ਤੇ ਤਾਂ ਮੈਨੂੰ ਲੱਗਦਾ ਸ਼ਾਇਦ 14 ਹੀ ਆ ਇਹ, ਪਰ ਮਾਰ ਕੇ ਇਹਦੇ 13 ਦੇ ਆ।
13 ਮਾਡਲ। ਓਕੇ।
ਆਪਾਂ ਮਾਰ ਕੇ 13 ਦੇ ਜਿਹੜੇ ਉਹ ਦੱਸ ਦਿੰਨੇ ਆ।
ਮਾਰ ਕੇ 13 ਦੇ ਆਰਸੀ ਇਹਦੀ। ਹਾਂ ਓਕੇ।
ਮੈਨੂਫੈਕਚਰਿੰਗ 13 ਦੀ ਆ, ਕਾਪੀ ਬਣੀ ਆ ਇਹਦੀ 14 ਚ।
14 ਦੀ।
ਹਾਂਜੀ।
ਤੇ ਪ੍ਰਾਈਸ ਦੀ ਗੱਲ ਕਰੀਏ ਤਾਂ ਵੀਰੇ ਡਿਮਾਂਡ ਕੀ ਹੈ ਇਹਦੀ?
ਇਹਦਾ ਵੀਰੇ ਜਿਹੜਾ ਪ੍ਰਾਈਸ ਆਪਾਂ ਕਰਦੇ ਆ, ਇਹਦਾ ਕਰਦੇ ਆ 3,90,000 ਰੁਪਈਆ ਡਿਮਾਂਡ ਕਰਦੇ ਆ ਇਹਦੀ।
3,90,000 ਰੁਪਏ ਦੀ ਡਿਮਾਂਡ ਕਰਦੇ ਆ।
ਹਾਂ, 3,90,000 ਰੁਪਈਆ ਡਿਮਾਂਡ ਆ।
ਤੇ ਬਾਕੀ
ਇੱਕ ਨਹੀਂ ਉਹ ਕਹਿੰਦੇ ਗੱਲ ਆ, ਟਰੈਕਟਰ ਚੌਸ ਚਲਾਕੀ ਚ ਬਹੁਤ ਆ ਨਾ ਇਹ, ਜਿੰਨਾ ਛੋਟਾ ਓਨਾ ਹੀ ਤਿੱਖਾ ਨਾ ਇਹ।
ਹਾਂ ਵੀਰੇ, ਇਹ ਵੀਰੇ ਇਹਦੀ ਡਿਮਾਂਡ ਵੀ ਇਸ ਕਰਕੇ ਜ਼ਿਆਦਾ ਆ ਮੈਸੀ 241 ਦੀ। ਇਹ ਮਿਲਦਾ ਵੀ ਬਹੁਤ ਘੱਟ ਆ ਪੁਰਾਣਾ ਜਿੱਦਾਂ ਲੈਣਾ ਹੁੰਦਾ ਵਾ, ਤੇ ਸਾਫ਼ ਚੀਜ਼ ਪੁਰਾਣੀ ਯਾਨੀ ਕਿ ਮਿਲਣੀ ਬਹੁਤ ਔਖੀ ਹੁੰਦੀ ਆ, ਪਰ ਆਪਣੇ ਕੋਲੇ ਫਿਰ ਵੀ ਬਹੁਤ ਬਹੁਤ ਵਧੀਆ ਸਾਫ਼ ਖੜਾ ਵਾ।
ਹਾਂਜੀ, ਟਰੈਕਟਰ ਸਾਡਾ ਮਾਡਲ ਦਾ ਸਾਡਾ ਟਰੈਕਟਰ ਬਹੁਤ ਜ਼ਿਆਦਾ ਸਾਫ਼ ਪਿਆ ਹੈਗਾ।
ਹਾਂ, ਆਪਣੇ ਕੋਲੇ ਜਿੰਨੇ ਵੀ ਆਹ ਟਰੈਕਟਰ ਆ ਸਾਰੇ ਪੰਜਾਬ ਨੰਬਰ ਹੀ ਆ। ਇਹ ਵੀ ਪੰਜਾਬ ਨੰਬਰ ਆ, ਆਪਣਾ ਲੋਕਲ ਹੀ ਨੰਬਰ ਆ ਇਹ ਵੀ।
ਓਕੇ, ਤੇ 2013 ਦੇ ਮਾਰਕੇ ਵਾਲਾ, 3,90,000 ਰੁਪਿਆ ਡਿਮਾਂਡ ਤੇ ਸਰਵਿਸ ਏਜੰਸੀ ਵਗੈਰਾ ਸਾਰਾ ਰਿਕਾਰਡ ਵਗੈਰਾ ਏਜੰਸੀ ਦੇ ਵਿੱਚ ਹੈਗਾ।
ਹਾਂ, ਟਰੈਕਟਰ ਸੋਹਣਾ। ਹਾਂ, 3,90,000 ਰੁਪਏ ਡਿਮਾਂਡ ਆ। ਹਾਂ, ਰਿਕਾਰਡ ਆਪਣੇ ਕੋਲੇ ਸਾਰਾ ਇਹਦਾ, ਕਦੋਂ ਗਰੀਸ ਵਗੈਰਾ ਚੱਕੇ ਕਦੋਂ ਹੋਏ ਆ, ਕੀ ਇਹਦਾ ਹੋਇਆ ਸਾਰਾ ਕੁਝ, ਤੇਲ ਪਾਣੀ ਕਦੋਂ ਬਦਲਿਆ, ਸਾਰਾ ਇਹਦਾ।
ਹਾਂ, ਓਕੇ। ਤੇ ਅੱਗੇ ਇਹਦੀ ਗੱਲ ਕਰੀਏ ਵੀਰੇ ਸੋਨਾਲੀਕਾ ਦੀ ਵੀਰੇ,
ਹਾਂ, ਅੱਗੇ ਵੀਰੇ ਆਹ ਖੜਾ ਸੋਨਾ ਆਪਣੇ ਕੋਲੇ। ਇਹ DI ਦੇ ਵਿੱਚ ਜਿਹੜਾ 60 ਪਾਵਰ ਵਾਲਾ ਵਾ, 16 ਦੇ ਟਾਇਰਾਂ ਵਾਲਾ ਹੈ।
16 ਟਾਇਰਾਂ ਦੇ ਵਿੱਚ ਸਾਈਡ ਗੇਅਰ ਆ ਵੀ ਹਨਾ, ਇਹ ਵੀ ਸਾਈਡ ਗੇਅਰ ਆ,
ਹਾਂ, ਸਾਈਡ ਗੇਅਰ ਆ ਜਾਂਦਾ, ਇਹ ਵੀ ਸਾਈਡ ਗੇਅਰ ਆ ਜਾਂਦਾ। ਟਰੈਕਟਰ ਆਪਣੇ ਕੋਲ ਤਕਰੀਬਨ ਸਾਰੇ ਹੀ ਮਤਲਬ ਕਿ ਪੂਰੇ ਵਧੀਆ ਖੜੇ ਆ ਜਿਹੜੇ।
ਪੂਰੇ ਵਧੀਆ ਓਕੇ ਆ, ਜਾਣੀ ਕਿ ਪੂਰੇ ਗਰੰਟਡ ਆ,
ਹਾਂ, ਇੰਜਣ ਦੇ, ਗੇਅਰ ਦੇ ਤੇ ਲੈਫਟ ਦੇ ਕੋਈ ਰਿਪੇਅਰ ਨਹੀਂ ਹੋਣ ਵਾਲੇ, ਕੋਈ ਕੁਛ ਨਹੀਂ, ਸਾਰਾ ਕੁਛ ਪੂਰੇ ਵਧੀਆ ਵਰਕਿੰਗ ਚ ਆ ਜਿਵੇਂ ਕਹਿ ਦਈਏ।
ਜਾਣੀ ਕਿ ਪੂਰੇ ਪੱਕੇ ਆ, ਜਾਣੀ ਕਿ ਪੂਰੇ ਪੱਕੇ ਆ ਜਾਣੀ ਕਿ ਹਨਾ।
ਹਾਂ, ਜਿਹੜੇ ਹਿਸਾਬ ਨਾਲ ਮਾਡਲ ਆ ਉਹਦੇ ਹਿਸਾਬ ਨਾਲ ਬਹੁਤ ਵਧੀਆ ਚੰਗੀ ਹਾਲਤ ਦੇ ਵਿੱਚ ਨੇ।
ਹਾਂਜੀ, 16 ਦੇ ਟਾਇਰ ਆ ਜੀ ਇਹਦੇ, ਤੇ ਇੰਜਣ ਤੁਸੀਂ ਦੇਖ ਸਕਦੇ ਹੋ ਕਿਸੇ ਪਾਸੇ ਲੀਕੇਜ ਨਹੀਂ, ਸਾਰਾ ਇੰਜਣ ਪੂਰਾ ਨੀਟ ਐਂਡ ਕਲੀਨ ਦੇ ਵਿੱਚ ਆ। ਸੋਨਾਲੀਕਾ 60 ਸਾਈਡ ਗੇਅਰਾਂ ਵਾਲਾ। ਵੀਰੇ ਇਹਦੇ ਡਿਊਰੀ ਡਿਟੇਲ ਵਗੈਰਾ, ਮਾਡਲ ਤੇ ਪ੍ਰਾਈਸ ਵਗੈਰਾ ਵੀਰੇ?
ਇਹਦਾ ਵੀਰੇ ਮਾਡਲ ਹੈਗਾ 2005 ਮਾਡਲ ਆ ਇਹਦਾ।
ਓਕੇ
ਤੇ ਇਹਦੀ ਜਿਹੜੀ ਆਪਾਂ ਡਿਮਾਂਡ ਕਰਦੇ ਆ, ਇਹਦੀ 2,70,000 ਰੁਪਇਆ ਕਰਦੇ ਆ।
ਓਕੇ
ਹਾਂਜੀ, ਇਹ ਵੀ ਪੰਜਾਬ ਨੰਬਰ ਹੀ ਆ ਇਹ ਆਪਣਾ।
ਓਕੇ।
ਹਾਂ,
2005 ਮਾਡਲ ਤੇ 2 ਲੱਖ 2,70,000 ਰੁਪਏ ਡਿਮਾਂਡ ਆ ਜੀ, ਮਾਣ ਤਾਣ ਹੋ ਜੂ।
2,70,000 ਰੁਪਇਆ ਡਿਮਾਂਡ ਆ ਇਹਦੀ।
ਜਿਹੜੇ ਤੁਹਾਨੂੰ ਰੇਟ ਆਪਾਂ ਦੱਸ ਰਹੇ ਆ ਨਾ, ਇਹਨਾਂ ਦੇ ਵਿੱਚ ਜਦੋਂ ਆਪਾਂ ਕਾਊਂਟਰ ਤੇ ਆ ਕੇ, ਜਦੋਂ ਆਪਾਂ ਏਜੰਸੀ ਦੇ ਵਿੱਚ ਆਵਾਂਗੇ, ਮੈਸੀ ਏਜੰਸੀ ਵਾਲਾ ਟਰੈਕਟਰ ਖੜਿਆ ਏ, ਜਿਹੜਾ ਵੀ ਤੁਸੀਂ ਮਰਜ਼ੀ ਟਰੈਕਟਰ ਤੁਸੀਂ ਲੈ ਸਕਦੇ, ਨਵੇਂ ਵੀ ਲੈ ਸਕਦੇ, 9500, 9400, ਜਿਹੜਾ ਵੀ 9500, 254, 241 ਵਰਗੇ ਨਵੇਂ ਵੀ, ਠੀਕ ਆ।
ਹਾਂ ਹੂੰ ਹੂੰ
ਉੱਥੇ ਆ ਜਿਓ, ਮੌਕੇ ਤੇ ਆ ਕੇ ਇਹ 'ਚ 10 20 ਇੱਧਰ ਉੱਧਰ ਹੋ ਜਾਊਗਾ। ਜ਼ਰੂਰੀ ਨਹੀਂ ਵੀ ਜਿਹੜੇ ਆਪਾਂ ਰੇਟ ਮੰਗੇ ਆ ਵੀ ਉਹੀ ਰੇਟ ਹੀ ਰਹਿਣੇ ਆ।
ਹਾਂਜੀ, ਹਾਂ ਵੀਰੇ, ਬਿਲਕੁਲ ਬਿਲਕੁਲ।
ਮੌਕੇ ਤੇ ਕਾਊਂਟਰ ਤੇ ਆ ਕੇ ਆਪਾਂ ਜਿਹੜੀ ਗੱਲਬਾਤ ਕਰਨੀ ਆ, ਮਾੜਾ ਮੋਟਾ ਇੱਧਰ ਉੱਧਰ ਰੇਟ ਦੇ ਵਿੱਚ ਹੋ ਜੂ, ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ, 2,70,000 ਰੁਪਿਆ,
2,70,000 ਰੁਪਇਆ, 2005 ਮਾਡਲ ਆ ਇਹ।
2005 ਮਾਡਲ, ਪੰਜਾਬ ਨੰਬਰ ਦਾ।
ਇਹ ਵੀ ਪੰਜਾਬ ਨੰਬਰ ਆ, ਹਨਾ।
ਤੇ ਅੱਗੇ ਗੱਲ ਕਰਦੇ ਆ ਜੀ ਮਹਿੰਦਰਾ ਦੀ।
ਹਾਂਜੀ, ਆਹ ਵੀ ਪੰਜਾਬ ਨੰਬਰ ਆ। ਮਹਿੰਦਰਾ ਆਪਣੇ ਕੋਲੇ 575 ਖੜਾ। ਇਹ ਜ਼ਿਆਦਾ ਜਿਵੇਂ ਆਪਣੇ ਖੇਤੀ ਥੋੜੀ ਖੇਤੀ ਕਰਦਾ ਜੇ ਕੋਈ, ਜਾਂ ਕੋਈ ਵੱਡੀ ਵੀ ਕਰਦਾ, ਇਹ ਟਰੈਕਟਰ ਨੂੰ ਮੰਨ ਕੇ ਚਲੋ।
ਜਿਵੇਂ ਨਾਲ ਛੋਟਾ ਟਰੈਕਟਰ ਨਾਲ ਜਿਵੇਂ ਜ਼ਰੂਰੀ ਹੁੰਦਾ ਹੀ ਹੁੰਦਾ, ਹਰੇਕ ਦੇ ਨਾਲ ਜ਼ਰੂਰੀ ਆ।
ਹਾਂ, ਇਹ ਹਰੇ ਮੰਨ ਕੇ ਚੱਲੋ ਵੀ ਹਰੇਕ ਟਰੈਕਟਰ ਇਹਨੂੰ ਲੈ ਲੈਂਦਾ ਵਾ ਛੋਟੇ ਕੰਮਾਂ ਵਾਸਤੇ, ਹੋਰ ਲੇਬਰ ਵਗੈਰਾ ਲੈ ਕੇ ਜਾਣੀ ਜਾਂ ਕਿੱਦਾਂ ਵੀ ਆ।
ਹਾਂ, ਪੱਠਿਆਂ ਪੁੱਠਿਆਂ ਨੂੰ ਜਿਵੇਂ ਮਰਜ਼ੀ ਲੈ ਜਾ, 11 ਹਾਲ ਪੂਰੇ ਵਧੀਆ ਖਿੱਚੀ ਜਾਂਦੇ ਆ ਨਾ।
ਹਾਂ, ਇਹ ਜਾਣੀ ਕਿ ਹਾਂ ਇਦਾਂ ਦੇ ਤਾਂ ਮੈਂ ਕਿਹਾ ਟਰੈਕਟਰ ਜ਼ਿਆਦਾ ਟਰੈਕਟਰ ਇਹ ਵਿਕਦੇ ਆ ਆਪਣੇ।
ਹਾਂਜੀ,
ਤੇ ਬਾਕੀ ਜਿਹੜਾ ਆਹ ਟਰੈਕਟਰ ਆ ਆਪਣੇ ਕੋਲੇ ਹੁਣ ਖੜਾ, ਇਹ 575 ਆ, 99 ਮਾਡਲ ਆ, ਪੰਜਾਬ ਨੰਬਰ ਆ।
ਓਕੇ ਜੀ।
ਹਾਂਜੀ, ਕੋਈ ਇਹਦੇ 'ਚ ਵੀ ਲੀਕੇਜ ਲੂਕੇਜ ਨਹੀਂ ਕੋਈ, ਨਾ ਇਹਦੇ ਗੇਅਰ 'ਚ ਪ੍ਰੋਬਲਮ ਆ, ਨਾ ਇੰਜਣ 'ਚ ਆ, ਨਾ ਕੋਈ ਲੈਫਟ ਦੇ ਵਿੱਚ ਆ।
ਹਾਂਜੀ,
ਪੂਰਾ ਵਧੀਆ ਵਰਕਿੰਗ ਦੇ ਵਿੱਚ ਆ ਇਹ ਵੀ।
ਠੀਕ ਆ ਜੀ, 99 ਮਾਡਲ।
ਟਾਇਰ ਵਗੈਰਾ ਵੀ ਇਹਦੇ MRF ਦੇ ਟਾਇਰ ਨੇ, ਠੀਕ ਆ।
ਹਾਂਜੀ ਹਾਂਜੀ, ਤੇ
ਤੇ ਟਾਇਰ ਵੀ ਮੈਨੂੰ ਲੱਗਦਾ ਕਾਫੀ ਪਏ ਆ ਹਜੇ ਹੋਣਗੇ, ਮੈਨੂੰ ਲੱਗਦਾ ਨਹੀਂ ਜ਼ਿਆਦਾ ਹੋਣਗੇ, 70 ਪੈਸੇ, 80 ਪੈਸੇ, 85 ਪੈਸੇ ਹੋਣਗੇ ਟਾਇਰ ਇਹਦੇ।
ਹੈਗੇ ਆ 70 70 ਹੀ, 70 ਤੋਂ ਉੱਪਰ ਹੀ ਆ ਟਾਇਰ ਤਾਂ। ਹਾਂ, 80 ਦੇ ਨੇੜੇ ਨੇੜੇ ਤੇ ਟਾਇਰ ਪਏ ਆ ਇਹਦੇ।
ਹਾਂਜੀ ਹਾਂ, 99 ਮਾਡਲ ਆ ਵੀਰੇ ਇਹ।
99 ਮਾਡਲ ਵੀਰੇ। ਹਾਂਜੀ।
ਤੇ ਇਹਦੀ ਜਿਹੜੀ ਡਿਮਾਂਡ ਆ, ਆਪਾਂ ਮੰਨ ਕੇ ਚੱਲੋ ਵੀ 1,75,000 ਰੁਪਏ ਕਰਦੇ ਆ ਡਿਮਾਂਡ।
1,75,000 ਰੁਪਏ ਆਪਾਂ ਦੀ ਡਿਮਾਂਡ ਕਰਦੇ ਆ।
1,75,000 ਰੁਪਏ ਡਿਮਾਂਡ ਕਰਦੇ ਹਾਂ, 1.75 ਕਰਦੇ ਆ ਡਿਮਾਂਡ।
ਟਰੈਕਟਰ ਨੀਟ ਐਂਡ ਕਲੀਨ ਦੇ ਵਿੱਚ ਆ, ਦੇਖ ਲਓ ਤੁਸੀਂ, ਚੈੱਕ ਕਰ ਲਓ, ਕਿਸੇ ਪਾਸੇ ਵੀ ਕੋਈ ਲੀਕੇਜ ਨਹੀਂ।
ਕੋਈ ਲੀਕੇਜ ਲੂਕੇਜ ਨਹੀਂ, ਸੈਲਫ ਸਟਾਰਟ ਆ, ਪੂਰਾ ਵਧੀਆ ਹਨਾ।
ਹਾਂਜੀ,
ਨਾਲੇ ਵੱਡੀ ਗੱਲ ਆ, ਡਬਲ ਕਲੱਚ ਆ ਇਹ।
ਡਬਲ ਕਲੱਚ ਦੇ ਵਿੱਚ। ਅੱਛਾ, ਡਬਲ ਕਲੱਚ ਦੇ ਵਿੱਚ ਆ।
ਹਾਂ, ਕਈ ਵਾਰੀ ਹੁੰਦਾ ਨਾ ਵੀ ਸਿੰਗਲ ਕਲੱਚ ਨਾਲ ਆ।
ਫਿਰ ਜਿਹੜਾ ਕਿ ਰੋਟਾਵੇਟਰ ਪਾਉਣਾ ਵੀ ਵਧੀਆ ਵਧੀਆ ਖਿੱਚਦੇ ਆਉਂਦਾ ਇਹ।
ਹਾਂ, ਡਬਲ ਕਲੱਚ ਦੇ ਵਿੱਚ ਕਿਤੇ ਵੀ ਆਪਾਂ ਕੰਮ ਲੈ ਸਕਦੇ ਆ, ਠੀਕ ਆ ਨਾ।
ਹਾਂਜੀ, ਤੇ ਇਹ ਕੀ ਆ? 1 ਲੱਖ
ਇਹਦੀ 1,75,000 ਰੁਪਈਆ ਜਿਹੜਾ।
1,75,000 ਰੁਪਏ ਡਿਮਾਂਡ ਤੇ 99 ਮਾਡਲ ਆ ਜੀ ਇਹਦਾ।
ਹਾਂ, 99 ਮਾਡਲ ਆ, 99, ਇਹ ਵੀ ਪੰਜਾਬ ਨੰਬਰ ਆ ਇਹ ਵੀ।
ਪੰਜਾਬ ਨੰਬਰ ਟਰੈਕਟਰ ਸਾਰੇ ਜਿੰਨੇ ਖੜੇ ਆ। ਤੇ ਆਹ ਆ ਗਿਆ ਜੀ ਫੇਰ ਦੁਬਾਰਾ ਸੋਨਾਲੀਕਾ।
ਹਾਂਜੀ, ਆਹ ਸੋਨਾਲੀਕਾ ਆ ਗਿਆ DIMM 60 ਇਹ।
ਠੀਕ ਆ ਜੀ।
ਹਾਂ, ਇਹਦੇ ਵੀ ਬੰਦੇ ਬਹੁਤ ਇਹ।
ਇਹ ਮਿੰਨੀ 60 ਕਹਿੰਦੇ ਜਿਹਨੂੰ ਹਨਾ।
ਹਾਂ, ਮਿੰਨੀ 60 ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਮਿੰਨੀ 60 ਆ, 13 ਦੇ ਟਾਇਰਾਂ ਵਾਲਾ।
ਹਾਂਜੀ
ਤੇ ਇਹਦੇ ਵੀ ਵਿੱਚ ਵਿੱਚ ਬੰਦੇ ਯਾਨੀ ਕਿ ਸ਼ੌਕੀਨ ਨੇ ਜਿਹੜੇ ਆਹ ਟਰੈਕਟਰ ਰੱਖਦੇ ਆ ਜ਼ਿਆਦਾ।
ਹਾਂਜੀ, ਇਹ ਵੀ ਸਾਈਡ ਗੇਅਰ ਆ।
ਹਾਂ, ਜਿੱਦਾਂ ਮੇਰੇ ਕੋਲ ਪਹਿਲਾਂ ਪਿਛਲੇ ਸਾਲ ਵੀ ਇਹ ਟਰੈਕਟਰ ਆਇਆ ਸੀ, ਇਹ ਥੋੜਾ ਟਾਈਮ ਖੜਾ ਰਿਹਾ, ਪਰ ਲੇਕਿਨ ਇਹ ਜਿਹੜਾ ਬੰਦੇ ਨੇ ਮਿੰਨੀ 60 ਚ ਪਹਿਲਾਂ ਰੱਖਿਆ ਸੀ ਜਾਂ ਚਲਾਇਆ ਸੀ, ਉਹੀ ਬੰਦਾ ਆ ਕੇ ਮੇਰੇ ਤੋਂ ਦੁਬਾਰੇ ਫੇਰ ਉਹਨੂੰ ਜਦੋਂ ਪਤਾ ਲੱਗਿਆ ਵੀ ਇੱਥੇ ਖੜਾ ਟਰੈਕਟਰ, ਉਹ ਵੀ ਵਧੀਆ ਸਾਫ਼ ਸੀਗਾ।
ਹਾਂਜੀ, ਦੁਬਾਰਾ ਫੇਰ ਲੈ ਕੇ ਗਿਆ।
ਤੇ ਆਹ ਵੀ ਜਿੱਦਾਂ ਸ਼ੋਅ ਵਗੈਰਾ ਦੇਖ ਲੈ, ਸਾਰੀ ਐਨ ਪੂਰੀ ਸਾਫ਼ ਪਈ ਆ
ਇੱਕ ਆ ਤੁਹਾਨੂੰ ਮੈਂ ਦੱਸ ਦਈਏ ਵੀਰੇ, ਇਹ ਟਰੈਕਟਰ ਆਪਣੀ ਜਾਣ ਪਛਾਣ ਦਾ ਵਾ, ਗੁਰਜੀਤ ਵੀਰ ਦੀ ਵੀ ਜਾਣ ਪਛਾਣ ਦਾ ਵਾ।
ਕੋਈ।
ਇਹ ਆਪਣੇ ਪਿੰਡ ਹੀ ਟਰੈਕਟਰ ਚੱਲਿਆ ਹੋਇਆ, ਯਾਰ ਮਿੱਤਰਾਂ ਦੇ ਟਰੈਕਟਰ ਚੱਲਿਆ ਹੋਇਆ।
ਹਾਂਜੀ, ਇਹ ਬੜਾ ਯਾਰ ਮਿੱਤਰ ਦੇ ਕੋਲੋਂ ਹੀ ਟਰੈਕਟਰ ਆਇਆ ਹੋਇਆ ਤੇ
ਟਰੈਕਟਰ ਚੱਲਿਆ ਵੀ ਬਹੁਤ ਘੱਟ ਆ ਤੇ ਚੱਲਿਆ ਵੀ ਪੂਰਾ ਜਾਇਜ਼ ਹੋਇਆ।
ਚੱਲਿਆ ਵੀ ਘੱਟ ਹੋਇਆ ਤੇ ਹੈ ਵੀ ਜਗਰਾਉਂ ਦਾ ਨੰਬਰ ਆ, ਨਵਾਂ ਲਿਆ ਸੀ ਉਹਨਾਂ ਨੇ।
ਲੋਕਲ ਨੰਬਰ ਦੇ ਵਿੱਚ, ਨਵਾਂ, ਬਿਲਕੁਲ ਨਵਾਂ, ਫਸਟ ਓਨਰ ਦੇ ਪਾਰਟੀ ਦਾ ਟਰੈਕਟਰ ਆ ਇਹ।
ਹਾਂ, ਬਿਲਕੁਲ।
ਲੋਕਲ ਟਰੈਕਟਰ ਚੱਲਿਆ ਵਾ ਜਿੰਨਾ ਵੀ ਚੱਲਿਆ। ਵੀਰ ਹੋਣਾ ਕੋਲੇ 10-12 ਕਿੱਲਿਆਂ ਦੀ ਖੇਤੀ ਆਪਦੀ ਆਪਦੀ ਘਰ ਦੀ ਘਰ ਦੀ ਖੇਤੀ ਕਰਦੇ ਰਹੇ ਨਾਲ।
ਬਾਕੀ ਤੁਸੀਂ ਸ਼ੋਅ ਦੇਖ ਲਓ, ਜਮਾ ਕਿਤੇ ਕੋਈ ਟੁੱਟ ਭੱਜ ਨਹੀਂ, ਕੋਈ ਕੁਛ ਨਹੀਂ, ਕੋਈ ਰੰਗ ਨਹੀਂ ਵੱਜਿਆ, ਕੋਈ ਕੁਛ ਨਹੀਂ।
ਪੂਰਾ ਨੀਟ ਐਂਡ ਕਲੀਨ ਦੇ ਵਿੱਚ ਟਰੈਕਟਰ ਆ ਇਹ।
ਜਿਵੇਂ ਹੈਗੇ ਆ ਨਾ ਆਪਣੇ ਕੋਲ ਸਾਰੇ ਉਵੇਂ ਓਰੀਜਨਲ ਹੀ ਆ। ਕੋਈ ਆਪਣੇ ਕੋਲੇ ਉਹ ਨਹੀਂ ਹੈਗਾ ਕਿਤੇ ਰੰਗਾ ਮਾਰਿਆ ਜਾਂ ਕੁਛ, ਰੰਗਾ ਰੁੰਗਾ ਚ ਨਹੀਂ ਪੈਂਦੇ ਆਪਾਂ।
ਹਾਂਜੀ ਹਾਂਜੀ, ਤੇ
ਜਿਹੜੀ ਚੀਜ਼ ਹੈਗੀ ਆ ਹੈਗੀ ਆ। ਇਹਦਾ ਵੀ ਪੂਰਾ ਵਧੀਆ ਇੰਜਣ ਗੇਅਰ ਲੈਫਟ ਵਗੈਰਾ ਓਕੇ ਆ ਸਾਰਾ ਕੁਛ। ਜਗਰਾਉਂ, ਹਾਂ, ਜਗਰਾਉਂ ਦਾ ਨੰਬਰ ਆਪਣੇ ਪੰਜਾਬ ਨੰਬਰ।
ਸਾਈਡ ਗੇਅਰ ਦੇ ਵਿੱਚ ਆ ਜੀ। ਤੇ ਇਹ ਮੈਨੂੰ ਉਮੀਦ ਆ 10 ਮਾਡਲ ਆ ਨਾ ਇਹ,
ਹਾਂ, ਇਹ 10 ਮਾਡਲ ਆ।
ਹਨਾ? ਹਾਂ, 10 ਮਾਡਲ ਆ।
ਹਾਂਜੀ, 10 ਮਾਡਲ ਆ ਇਹ।
ਤੇ ਇਹਦੀ ਕੀ ਡਿਮਾਂਡ ਆ ਵੀਰ ਗੁਰਜੀਤ ਜੀ?
ਇਹਦੀ ਵੀਰੇ ਡਿਮਾਂਡ ਹੈਗੀ ਆਪਣੀ, ਇਹਦੀ ਵੀ 2.75 ਕ ਡਿਮਾਂਡ ਆ ਇਹਦੀ ਆਪਣੀ।
2,75,000 ਰੁਪਇਆ ਆਪਾਂ ਇਹਦੀ ਡਿਮਾਂਡ ਕਰਦੇ ਆ। 10 ਮਾਡਲ ਆ, ਸਾਈਡ ਗੇਅਰ ਦੇ ਵਿੱਚ ਆ, ਡਬਲ ਕਲੱਚ ਆ ਟਰੈਕਟਰ, ਨਾਲੇ ਪੂਰਾ ਵਧੀਆ ਨੀਟ ਐਂਡ ਕਲੀਨ ਆ।
ਹਾਂਜੀ।
ਸਾਡੀ ਅੱਖਾਂ ਦੇ ਸਾਹਮਣੇ ਟਰੈਕਟਰ ਚੱਲਿਆ, ਲੋਕਲ ਨੰਬਰ ਪੰਜਾਬ ਜਗਰਾਉਂ ਦਾ।
ਹਾਂ, ਪੂਰਾ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਵੀ ਇੰਜਣ ਉਂਜਣ ਸੈੱਟ ਆ ਪੂਰਾ ਵਧੀਆ, ਗੇਅਰ ਗੋਰ ਸਾਰਾ।
ਤੇ ਅੱਗੇ ਫੇਰ ਆ ਗਿਆ ਜੀ ਮੈਸੀ 5245,
ਹਾਂ, ਮੈਸੀ 5245।
ਤੇ ਇਹਦੇ ਬਾਰੇ ਦਿਓ ਜੀ ਡਿਮਾਂਡ ਕਰ।
ਇਹ ਵੀ ਜਿਹੜੇ ਹਿਸਾਬ ਨਾਲ ਇਹਦੀ ਪਾਵਰ ਆ, ਇਹ 50 ਪਾਵਰ ਦੇ ਵਿੱਚ ਆਉਂਦਾ ਵਾ, 50 55 ਵਾਲਾ ਇੰਜਣ ਹੁੰਦਾ ਇਹਦੇ 'ਚ।
ਇਹ 50 ਦੀ ਕੈਟੇਗਰੀ ਚ ਆ ਇਹ।
ਹਾਂ, 55 HP category 'ਚ ਆਉਂਦਾ ਇਹ।
ਓਕੇ, ਇਹ 55 ਚ ਆ ਜਾਂਦਾ।
ਹਾਂ, ਇਹਦੇ ਹੈਗਾ ਸਲਾਂਸਰ ਸੱਜੇ ਪਾਸੇ, ਜਿਹੜੇ ਖੱਬੇ ਪਾਸੇ ਹੁੰਦੇ ਆ ਉਹ 47 ਐਚ, ਹਾਂ ਨਹੀਂ, 47 HP ਵਾਲਿਆਂ ਦੇ ਉਧਰਲੇ ਪਾਸੇ ਹੁੰਦਾ।
ਓਕੇ, ਆਮ ਇੱਧਰ ਆਉਂਦਾ ਇਹਨਾਂ ਦਾ। ਹਾਂ, ਉਹ ਇੱਧਰ ਆਉਂਦਾ, ਹਾਂ, ਖੱਬੇ ਪਾਸੇ।
ਹਾਂ, ਜਿਹੜੇ ਮਤਲਬ ਕਿ 55 HP category ਚ ਆਉਂਦੇ, ਉਹਨਾਂ ਦੇ ਸੱਜੇ ਪਾਸੇ ਸਲਾਂਸਰ ਹੋਊਗਾ।
ਓਕੇ,
ਇਹ ਵੀ ਆਪਣੇ ਯਾਰ ਮਿੱਤਰ ਕੋਲੋਂ ਹੀ ਆਇਆ ਹੋਇਆ ਟਰੈਕਟਰ, ਉਹਨੇ ਨਵਾਂ ਲਿਆ ਵਾ।
ਇਹ ਵੀ ਜਾਣੀ ਕਿ ਜਾਣ ਪਛਾਣ ਦੇ ਬੰਦੇ ਕੋਲੇ ਹੀ ਆ।
ਹਾਂ, ਜਾਣੀ ਕਿ ਉਹਨੇ ਉਸ ਟਾਈਮ ਨਵਾਂ ਲਿਆ ਸੀਗਾ। ਇਹ ਵੀ ਵਿਦ ਆਪਣੇ ਏਜੰਸੀ ਦੇ ਰਿਕਾਰਡ 'ਚ ਹੀ ਆ
ਓਕੇ,
ਸਾਰਾ ਕੁਝ, ਕਦੋਂ ਸਰਵਿਸ ਹੋਈ ਆ, ਕਦੋਂ ਇਹਦੇ ਚੱਕੇ ਚੁੱਕੇ ਗਰੀਸ ਹੋਏ ਆ, ਜਦੋਂ ਤੇਲ ਬਦਲੀ ਹੋਇਆ, ਕੋਈ ਇਹਦੀ
ਜਾਣੀ ਕਿ A to Z ਨਾਟ ਦਾ ਵੀ ਪਤਾ ਵੀ ਨਾਟ ਵੀ ਬਦਲਿਆ ਹੋਇਆ ਜਿਹੜਾ ਸਾਨੂੰ ਪਤਾ
ਕੋਈ ਵੀ ਇਹਦਾ ਕੰਮ ਹੋਇਆ ਹੋਊਗਾ, ਉਹ ਸਾਰਾ ਆਪਣੇ ਕੋਲੇ ਆ। ਜੇ ਬੰਦਾ ਕਹਿੰਦਾ ਨਾ ਵੀ ਇਹਦਾ ਵੀ ਇਹਦਾ ਕੀ ਹੈਗਾ ਬਾਇਓਡਾਟਾ ਸਾਰਾ, ਆਪਾਂ ਦੱਸ ਸਕਦੇ ਆ ਵੀ ਇੰਨੇ ਟਾਈਮ 'ਚ ਇਹਦੇ 'ਚ ਆਹ ਚੀਜ਼ ਕਰੀ ਗਈ ਆ।
ਵੀ ਰਿਕਾਰਡ ਸਾਰਾ ਪਿਆ ਇਹਦਾ। ਓਕੇ, ਗੁੱਡੀਅਰ ਦੇ ਟਾਇਰ ਆ ਜੀ 14 ਨਾਲ 28 ਦੇ ਨੇ, 14 ਦੇ ਟਾਇਰਾਂ 'ਚ ਆ, ਸੈਂਟਰ ਗੇਅਰ ਦੇ ਵਿੱਚ ਡਬਲ ਕਲੱਚ ਆ।
ਹਾਂ,
ਇਹ 55 ਦੀ ਕੈਟੇਗਰੀ 'ਚ ਵੀਰ ਕਹਿੰਦਾ ਆਪਾਂ ਇਹ ਟਰੈਕਟਰ ਆਉਂਦਾ ਵਾ 52 45।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਵੀਰੇ ਡਿਟੇਲ ਦਿਓ ਜੀ, ਪ੍ਰਾਈਸ ਤੇ ਮਾਡਲ ਵੀਰੇ।
ਇਹਦਾ ਵੀ ਵੀਰੇ ਮੈਨੂਫੈਕਚਰਿੰਗ ਜਿਹੜੀ ਹੈਗੀ ਆ 13 ਦੀ ਆ, ਕਾਪੀ ਇਹਦੀ 14 ਚ ਬਣੀ ਹੋਈ ਆ।
14 ਦੀ। ਓਕੇ
ਹਾਂ, ਤੇ ਟਰੈਕਟਰ ਸਾਰਾ ਸਾਫ਼ ਆ, ਕਿਤੇ ਕੋਈ ਟੁੱਟ ਭੱਜ ਨਹੀਂ, ਇੰਜਣ ਉਂਜਣ ਗੇਅਰ ਲੈਫਟ ਵਗੈਰਾ ਸਾਰਾ ਪੂਰਾ ਵਧੀਆ ਓਕੇ ਆ। ਅੱਗੇ ਨਾਲ ਉਵੇਂ ਹੀ ਆ ਇਹ, ਕੋਈ ਆਪਾਂ ਲਾਉਂਦੇ ਨਹੀਂਗੇ।
ਓਕੇ,
ਆ ਸਮਾਨ ਇਹਦਾ ਡਰਾਈਵਰ ਹੁੱਕ ਵਗੈਰਾ, ਡੰਡਾ ਵਗੈਰਾ ਸਾਰਾ ਕੁਛ,
ਜਿਹੜਾ ਵੀ ਸਮਾਨ ਵੀਰ ਹੋਣਾ ਦੇ ਨਾਲ ਹੈਗਾ ਉਵੇਂ ਆਪਾਂ ਦੇ ਦੇਣਾ ਵਾ, ਸਾਰੀ ਨਾਲ ਹੀ ਮਿਲ ਜਾਣੀ ਆ।
ਜਿਹੜੀ ਚੀਜ਼ ਹੈਗੀ ਆ ਨਾਲ ਹੈਗੀ ਆ।
ਟਰੈਕਟਰ ਇਹ ਵੀ ਪੂਰਾ ਨੀਟ ਐਂਡ ਕਲੀਨ ਦੇ ਵਿੱਚ, ਟਰੈਕਟਰ ਪੂਰਾ ਵਧੀਆ ਸਾਂਭ ਸੰਭਾਲ ਕੇ ਲਿਆ ਹੋਇਆ ਮਾਡਲ ਦੇ ਹਿਸਾਬ ਨਾਲ, ਬਹੁਤ ਟਰੈਕਟਰ ਸਾਫ਼ ਆ, 14 ਦੇ ਟਾਇਰਾਂ ਦੇ ਵਿੱਚ ਆ।
ਹਾਂਜੀ ਹਾਂ, ਬਿਲਕੁਲ।
ਨਿਗਾਹ ਕੱਢ ਲਓ ਕਿਰਾਂ ਸਾਰੀ ਦੁਬਾਰਾ ਫੇਰ। 5 ਮਾਡਲ ਤੋਂ ਲੈ ਕੇ 14 15 ਮਾਡਲ ਤੱਕ ਉੱਚੇ ਮਾਡਲ ਵਿੱਚ ਟਰੈਕਟਰ ਵੀਰ ਹੋਣਾ ਕੋਲ ਖੜੇ ਆ। ਤੇ ਵੀਰੇ ਇਹਦਾ ਪ੍ਰਾਈਸ ਦੀ ਗੱਲ ਕਰੀਏ ਤਾਂ ਵੀਰੇ
ਇਹਦਾ ਵੀਰੇ ਜਿਹੜਾ ਆਪਾਂ ਪ੍ਰਾਈਜ਼ ਇਹਦਾ ਕੋਡ ਕਰਦੇ ਆ, ਇਹਦਾ 3,40,000 ਰੁਪਈਆ ਕੋਡ ਕਰਦੇ ਆ ਇਹਦਾ।
3,40,000 ਰੁਪਇਆ ਆਪਾਂ ਇਹਦੀ ਡਿਮਾਂਡ ਕਰਦੇ ਆ।
ਹਾਂ ਹਾਂਜੀ ਹਾਂਜੀ, 3,40,000 ਰੁਪਈਆ, ਠੀਕ ਆ ਨਾ।
ਓਕੇ,
ਤੇ ਆਪਣੇ ਮੰਨ ਕੇ ਮੈਸੀ ਜੋ ਫਸਟ ਓਨਰ ਆ, ਪਹਿਲੇ ਨਾਮ ਆ, ਨਵਾਂ ਕਢਾਇਆ ਸੀਗਾ ਉਹਨਾਂ ਨੇ। ਤੇ ਬਾਕੀ ਇਹਦਾ ਜੇ ਕਹੀਏ ਆਪਾਂ ਖਰਚੇ ਖੁਰਚੇ ਦੀ, ਇਹਨਾਂ ਦੇ ਖਰਚੇ ਬੜੇ ਘੱਟ ਹੁੰਦੇ ਆ, ਡੀਜ਼ਲ ਖਰਚੇ।
ਖਰਚਾ ਇਹਨਾਂ ਵੈਸੇ ਹੀ ਘੱਟ ਆ ਸਾਰੇ।
ਹਾਂ, ਮੈਸੀ 52 45 ਨਾ।
ਮੈਸੀ ਟਰੈਕਟਰ ਜਿਹੜਾ ਮਰਜ਼ੀ ਆਪਾਂ ਟਰੈਕਟਰ ਲੈ ਸਕਦੇ ਆ ਮੈਸੀ ਦਾ, ਹਨਾ।
ਹਾਂ, ਜਿਵੇਂ ਆਪਣੇ ਕਈ ਬੰਦੇ ਨਾ ਜਿੱਦਾਂ ਆਪਾਂ ਆਹ ਕਰਦੇ ਆ ਝੋਨੇ ਵੇਲੇ, ਹਾਂ, ਢੋ ਢਵਾਈ ਕਰਨੀ ਜਾਂ ਜ਼ਿਆਦਾ ਟਾਈਮ ਜਿਵੇਂ ਚੱਲਦਾ ਜਨਰੇਟਰ ਵਗੈਰਾ ਤੇ ਚਲਾਉਣਾ, ਹੋਰ ਕਿਤੇ, ਇਹ ਵੱਡੀਆਂ ਮੋਟਰਾਂ ਮੋਟਰਾਂ ਚਲਾ ਦਿੰਦਾ ਵਾ।
ਢੋਂ ਢੋਈ ਕਰ ਲਈਏ ਮੰਨ ਲਾ ਜਿਵੇਂ। ਹਾਂ,
ਤੇ ਬਾਕੀ ਆਇਆ ਇਹਦਾ ਡੀਜ਼ਲ ਖਰਚਾ ਬਹੁਤ ਘੱਟ ਆ।
ਓਕੇ, ਹਾਂਜੀ।
ਹਾਂ, ਐਡਜਸਟੇਬਲ ਹਿੱਸੇ ਵਾਲਾ, ਇਹਨੂੰ ਆਲੂ ਆਲੂਆਂ 'ਚ ਵੀ ਵਰਤ ਸਕਦੇ ਆਪਾਂ।
ਅੱਛਾ, ਵੱਡਾ, ਹਾਂ, ਆਹ ਦੇ ਵੱਡਾ ਵੱਡਾ ਛੋਟਾ ਹੋ ਜਾਂਦਾ।
ਹਾਂ,
ਤੇ ਵੀਰੇ ਆਪਣੀ ਐਗਜ਼ੈਕਟ ਲੋਕੇਸ਼ਨ ਤੇ ਮੋਬਾਈਲ ਨੰਬਰ ਵੀਰੇ ਬੋਲਿਓ ਜੀ।
ਲੋਕੇਸ਼ਨ ਵੀਰੇ ਆਪਣੀ ਇਹੀ ਜਗਰਾਉਂ ਮੈਸੀ ਟਰੈਕਟਰ ਏਜੰਸੀ। ਵੈਸੇ ਤਾਂ ਆਪਣੀ ਵੈਸੇ ਤਾਂ ਆਪਣੀ ਫਿਰੋਜ਼ਪੁਰ ਰੋਡ ਤੇ ਆ, ਮੋਗਾ ਰੋਡ ਜਿਵੇਂ ਆਪਾਂ ਕਹਿ ਦਿੰਦੇ ਆ।
ਮੋਗਾ ਲੁਧਿਆਣਾ ਰੋਡ ਦੇ ਉੱਤੇ ਹੀ ਏਜੰਸੀ ਆ।
ਹਾਂ, ਜਗਰਾਉਂ ਤੋਂ ਮੋਗੇ ਨੂੰ ਜਦੋਂ ਜਾਂਦੇ ਆ ਆਪਣਾ, ਜਾਂਦਿਆਂ ਨੂੰ ਸੱਜੇ ਪਾਸੇ ਏਜੰਸੀ ਆ ਆਪਣੀ, ਸ਼ੇਰਪੁਰਾ ਚੌਂਕ ਦੇ ਨੇੜੇ ਰਹਿ ਜਾਂਦਾ ਹੀ ਆ।
ਓਕੇ,
ਹਾਂਜੀ, ਤੇ ਬਾਕੀ ਆਪਣਾ ਮੈਸੀ ਦੇ ਨਵੇਂ ਵੀ ਆਪਣੇ ਕੋਲ ਹੁੰਦੇ ਆ ਟਰੈਕਟਰ, ਠੀਕ ਹੈ ਜੀ। ਤੇ ਮੈਸੀ ਦੇ ਨਾਲ ਨਾਲ ਆਪਾਂ ਇੰਪਲੀਮੈਂਟਾਂ ਦੀ ਵੀ ਏਜੰਸੀ ਆਪਣੇ ਕੋਲ ਫੀਲਡ ਕਿੰਗ ਦੀ ਆਪਾਂ, ਹਾਂ, ਇੰਪਲੀਮੈਂਟ ਵਾਲੀ ਵੀ ਏਜੰਸੀ ਆਪਣੇ ਕੋਲ, ਆਪਾਂ ਦੱਸ ਸਕਦੇ ਹੈਗੇ।
ਉਹ ਵੀ ਮਾੜਾ ਦਿਖਾ ਦਈਏ ਇੰਪਲੀਮੈਂਟ ਵੀ। ਆ ਜਾਓ, ਆਪਾਂ ਉਹ ਵੀ ਦਿਖਾ ਦਈਏ ਮਾੜੀ ਜੀ। ਕਿੰਗ ਕਿਆ ਫੀਲਡ ਕਿੰਗ ਦੀ ਆ ਨਾ ਆਪਣੇ ਕੋਲੇ।
ਫੀਲਡ ਕਿੰਗ ਦੀ ਆਪਣੇ ਕੋਲੇ, ਹਾਂਜੀ, ਏਜੰਸੀ ਆ।
ਤੇ ਬਾਕੀ ਆ ਟਰੈਕਟਰ ਦੇਖ ਲਓ ਜੀ, 254 9500 ਨਵੇਂ ਸਮਾਰਟ।
ਤੇ ਨਾਲ ਆਪਣੇ ਕੋਲੇ ਮੈਸੀ ਦੇ ਟਰੈਕਟਰ ਨਵੇਂ ਹੁੰਦੇ ਆ ਆਪਣੇ ਕੋਲੇ। ਕੋਈ ਵੀ ਮਾਡਲ ਲੈਣਾ ਹੋਵੇ ਮੈਸੀ ਦਾ ਆਪਣੇ ਕੋਲੇ ਮਿਲ ਜੂਗਾ। ਪੁਰਾਣੇ ਜਿਹੜੇ ਟਰੈਕਟਰ ਆਪਾਂ ਰੱਖਦੇ ਆ ਉਹ ਵੀ ਦਿਖਾਤੇ ਆ ਤੁਹਾਨੂੰ।
ਆਹ ਗੋਲ ਸ਼ੋਅ ਦੇ ਵਿੱਚ ਵੀ ਹੈਗੇ ਆ ਸਾਰੇ।
ਬਾਕੀ ਆਹ ਸਾਰੇ ਮਾਡਲ ਮਿਲ ਜਾਂਦੇ, ਜਿੱਦਾਂ 41 ਹੋ ਗਿਆ ਆਹ, ਠੀਕ ਆ ਜੀ। ਆਹ ਫੀਲਡ ਕਿੰਗ ਦੇ ਇੰਪਲੀਮੈਂਟ ਪਏ ਆ, ਇੱਥੇ ਸ਼ੁਰੂ ਹੋ ਜਾਂਦੇ ਆ।
ਆਹ ਪਏ ਆ ਜੀ ਫੀਲਡ ਕਿੰਗ ਦੇ ਰੋਟਾਵੇਟਰ, ਸੁਪਰ ਸੀਡਰ ਵਗੈਰਾ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ ਨਾ।
ਰੋਟਾਵੇਟਰ ਹੋ ਗਿਆ, ਬੱਟਾ ਪਾਉਣ ਵਾਲਾ ਜਿੰਦਾ ਹੋ ਗਿਆ, ਹਲ ਲੈਣੇ ਆ ਕਿਸੇ ਨੇ, ਸਪਰਿੰਗਾਂ ਵਾਲੇ ਲੈਣੇ ਆ, ਦੂਜੇ ਲੈਣੇ ਆ, ਸਾਰੇ ਆਪਣੇ ਕੋਲੇ ਹਾਜ਼ਰ ਨੇ।
ਹਾਲ। ਓਕੇ, ਤੇ
ਹਾਂਜੀ, ਇੱਕ ਆਹ ਨਵਾਂ ਚੱਲਿਆ ਵਾ ਆਪਣੇ, ਆਹ ਧਰਤੀ ਪਾੜ ਯਾਰ ਕਹਿ ਦਿੰਦੇ ਆ ਇਹਨੂੰ ਆਪਾਂ।
ਧਰਤੀ ਪੱਟ ਆ ਨਾ? ਹਾਂ।
ਵੈਸੇ ਉਹ ਸਿੰਗਲ ਹੁੰਦਾ, ਇਹਦੇ 'ਚ 5 ਵੀ ਆਉਂਦੇ ਆ, 7 ਵੀ ਆਉਂਦੇ ਆ।
ਅੱਛਾ, ਇਹ ਪੰਜਾਂ ਵਾਲਾ ਵੀ ਆ ਤੇ ਸੱਤਾਂ ਵਾਲਾ ਵੀ।
ਆਹ ਜਿਹੜਾ ਐਤਕੀ, ਹਾਂ, ਆਪਾਂ ਹੁਣ ਵਾਲੇ ਸੀਜ਼ਨ 'ਚ ਪਹਿਲੀ ਵਾਰੀ ਇਹ ਯਾਨੀ ਕਿ ਸੇਲ ਕਰੇ ਆ ਆਪਾਂ, ਕਿਉਂਕਿ ਆਪਾਂ ਨੂੰ ਜ਼ਿਆਦਾ ਟਾਈਮ ਨਹੀਂ ਹੋਇਆ ਡੀਲਰਸ਼ਿਪ ਲਈ ਨੂੰ।
ਆਪਾਂ ਐਤਕੀ ਇਹਦੀ ਡੀਲਰਸ਼ਿਪ ਸੀਜ਼ਨ ਵੇਲੇ ਲਈ ਆ।
ਹਾਂ, ਯਾਨੀ ਕਿ ਆਹ ਬੰਦਿਆਂ ਨੇ ਬਹੁਤ ਪਸੰਦ ਕਰੇ ਆ ਤਕਰੀਬਨ।
ਉਲਟਾਵੇਂ ਹਾਲੀ ਜਿਵੇਂ ਇੱਕ ਤਰ੍ਹਾਂ ਦੀ ਕਹਿ ਦਈਏ, ਇੱਕ ਤਰ੍ਹਾਂ ਦੀ ਪਰਾਲੀ ਵਿੱਚ।
ਅਲਟਾਵੇਂ ਹਾਲੀ ਇਹ ਮਾਰ ਕੇ, ਦੋ ਵਾਰੀ ਮਾਰ ਕੇ ਇਹਨੂੰ ਆਪਾਂ ਜਿੱਦਾਂ ਮਰਜ਼ੀ ਕਣਕ ਬੀਜ ਲਓ, ਕੁਛ ਬੀਜ ਲਓ, ਆਲੂ ਲਾ ਲਓ।
ਹਾਂਜੀ, ਤੇ ਆਹ ਵੀ ਦੇਖ ਲਓ, ਆਹ ਵੀ ਸਪਰੇਅ ਆ।
ਆਹ ਸਪਰੇਅ ਵਾਲਾ ਦੂਜਾ ਆਪਣੇ ਪਿਆ ਵਾ ਰੇਹ ਵਾਲਾ ਖਿਲਾਰਨ ਵਾਲਾ, ਠੀਕ ਆ ਨਾ।
ਹਾਂ, ਠੀਕ ਆ ਜੀ। ਰੇਹ ਰੂ ਖਿਲਾਰਨ ਵਾਸਤੇ, ਆਲੂਆਂ ਵਾਸਤੇ। ਤੇ
ਰੋਟਾਵੇਟਰ ਹੋ ਗਏ ਤੇ ਹੋਰ ਤਕਰੀਬਨ ਆਪਣੇ ਕੋਲੇ ਸਾਰੇ ਛੋਟੇ ਤੋਂ ਲੈ ਕੇ ਵੱਡੇ ਕੰਬਾਈਨਾਂ ਤੱਕ ਫੀਲਡ ਕਿੰਗ ਦੀਆਂ ਸਾਰਾ ਕੁਝ ਮਿਲ ਜੂਗਾ ਆਪਣੇ ਕੋਲੇ ਇੱਥੇ।
ਓਕੇ ਓਕੇ, ਸਾਰੇ ਆਪਣੇ ਆਪਣੇ ਇੰਪਲੀਮੈਂਟ ਆਪਣੇ ਕੋਲ ਸਾਰੇ ਹੀ ਹੁੰਦੇ ਆ।
ਹਾਂ, ਸਾਰੇ ਸਾਰੇ ਇੰਪਲੀਮੈਂਟ।
ਤੇ ਵੱਡੇ ਤੋਂ ਲੈ ਕੇ ਵੱਡਾ ਕਪਾਈਨਾ ਲੈ ਲਓ, ਹਾਲ ਲੈ ਲਓ, ਅਲਟਾਵੇਂ ਹਾਲ ਲੈ ਲਈਏ, ਜਿੰਦਰੇ ਸੁਹਾਗਾ ਹਨਾ, ਹਾਲ ਵਗੈਰਾ, ਰੋਟਾਵੇਟਰ, ਸੁਪਰ ਸੀਡਰ ਵਗੈਰਾ ਜਿਹੜੇ ਆਪਾਂ ਲੈ ਸਕਦੇ ਆ।
ਹਾਂ, ਜਿੱਦਾਂ ਆਪਣੇ ਪਲੋ ਵਗੈਰਾ ਨਾ, ਹਾਂ, ਅਲਟਾਵੇਂ, ਹਲ ਪੁਲ, ਹਾਂ, ਸਾਰਾ ਕੁਝ ਆਪਣਾ ਜਾਣੀ ਕਿ।
ਤੇ ਮੋਬਾਈਲ ਨੰਬਰ ਵੀਰੇ ਆਪਦਾ ਬੋਲਿਓ ਜੀ।
ਮੋਬਾਈਲ ਨੰਬਰ ਮੇਰਾ ਵੀਰੇ ਹੈਗਾ 99683 05575,
ਹਾਂਜੀ, ਰਿਪੀਟ ਕਰ ਦਿਓ ਜੀ।
99683 05575 ਆ।
ਠੀਕ ਆ ਜੀ।
ਹਾਂਜੀ, ਇਹ ਹੈਗਾ ਮੇਰਾ ਨੰਬਰ।
ਓਕੇ ਜੀ।
ਤੇ ਬਾਕੀ ਕਿਸੇ ਨੇ ਪੁਰਾਣਾ ਟਰੈਕਟਰ ਲੈਣਾ ਕੋਈ ਜਾਂ ਨਵਾਂ ਲੈਣਾ, ਜਾਂ ਕੋਈ ਇੰਪਲੀਮੈਂਟ ਬਾਰੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ ਜਾਂ ਕੋਈ ਲੈਣਾ ਵਾ ਇੰਪਲੀਮੈਂਟ, ਉਹ ਵੀ ਦੱਸ ਸਕਦਾ।
ਤੇ
ਬਾਕੀ ਇਹਨਾਂ ਦਾ ਆਪਣੇ ਕੋਲੇ ਮੈਸੀ ਦਾ ਜਿੱਦਾਂ ਸਪੇਅਰ ਪਾਰਟ ਸਾਰਾ, ਫੀਲਡ ਕਿੰਗ ਦਾ ਸਪੇਅਰ ਪਾਰਟ ਵੀ ਆਪਣੇ ਕੋਲੇ ਸਾਰਾ।
ਵੀ ਸਾਰਾ ਸਪੇਅਰ ਪਾਰਟ ਵਗੈਰਾ ਮੈਸੀ ਦਾ ਵੀ ਹੈਗਾ, ਫੀਲਡ ਕਿੰਗ ਦਾ ਵੀ ਹੈਗਾ ਆਪਣੇ ਕੋਲੇ, ਜਿਹੜਾ ਮਰਜ਼ੀ ਆਪਾਂ ਇੱਥੋਂ ਲੈ ਸਕਦੇ ਹਾਂ।
ਹਾਂਜੀ, ਸਾਰਾ ਕੁਛ ਹੀ ਤਕਰੀਬਨ ਹੁੰਦਾ ਵਾ ਆਪਾਂ। ਖੇਤੀਬਾੜੀ ਦੇ ਵਿੱਚ ਜੋ ਵੀ ਆਪਾਂ ਨੂੰ ਚੀਜ਼ ਚਾਹੀਦੀ ਹੁੰਦੀ ਆ, ਟਰੈਕਟਰ ਚਾਹੀਦਾ, ਇੰਪਲੀਮੈਂਟ ਚਾਹੀਦੇ ਨੇ, ਨਵੇਂ ਟਰੈਕਟਰ ਤਕਰੀਬਨ ਸਾਰੇ ਹੀ ਆਪਣੇ ਕੋਲੇ ਹੁੰਦੇ ਆ।
ਜੀ ਸਰ, ਤੁਹਾਨੂੰ ਆਪਾਂ ਇੱਕ ਵਾਰ ਰੋਡ ਦਿਖਾ ਦਈਏ ਤੁਹਾਨੂੰ, ਤੁਹਾਨੂੰ ਐਗਜ਼ੈਕਟ ਲੋਕੇਸ਼ਨ ਦਾ ਪਤਾ ਲੱਗ ਜੂਗਾ।
ਆਹ ਹੈਗਾ ਜੀ ਇੱਧਰਲੀ ਸਾਈਡ ਲੁਧਿਆਣਾ। ਆਪਾਂ ਜਦੋਂ ਲੁਧਿਆਣਾ ਮੁੱਲਾਂਪੁਰ ਤੋਂ ਆਉਂਦੇ ਆ, ਜਗਰਾਉਂ ਸ਼ਹਿਰ ਤੇ ਆਪਾਂ ਐਂਟਰ ਹੋ ਕੇ ਪਹਿਲਾ ਪੁਲ ਮੇਨ ਆ ਜਿਹੜਾ, ਉਹ ਆਪਾਂ ਚੜ੍ਹ ਆਉਣਾ, ਦੂਸਰਾ ਪੁਲ ਨਹੀਂ ਚੜ੍ਹਨਾ ਹੈ। ਸ਼ੇਰਪੁਰੇ ਚੌਂਕ ਤੋਂ ਥੱਲੇ ਦੀ ਟਰਨ ਲੈ ਕੇ ਸਰਵਿਸ ਰੋਡ ਫੜ ਕੇ ਤੁਸੀਂ ਆ ਸਕਦੇ ਆ। ਅਦਰਵਾਈਜ਼ ਜੇ ਤੁਸੀਂ ਉਹ ਸ਼ੇਰਪੁਰਾ ਚੌਂਕ ਵਾਲਾ ਪੁਲ ਚੜ੍ਹ ਵੀ ਗਏ, ਕੋਈ ਚੱਕਰ ਨਹੀਂਗਾ। ਅੱਗੇ ਜਾ ਕੇ ਕੱਟ ਬਣਿਆ ਹੋਇਆ, ਉੱਥੋਂ ਅੱਧਾ ਕੁ ਕਿਲੋਮੀਟਰ ਦੂਰੀ ਤੇ ਜਾ ਕੇ ਉੱਥੋਂ ਤੁਸੀਂ ਮੋਗੇ ਸਾਈਡ ਤੋਂ ਟਰਨ ਲੈ ਕੇ ਵਾਪਸ ਜਗਰਾਉਂ ਵਾਲੀ ਸਾਈਡ ਨੂੰ ਆ ਸਕਦੇ ਆ। ਲੁਧਿਆਣੇ ਵੱਲ ਨੂੰ ਆਉਂਦੇ ਸਾਰ ਹੀ ਬਾਅਦ ਇੱਥੇ ਸਾਹਮਣੇ ਆ ਮੈਸੀ ਫਰਗਿਊਸਨ ਵਾਲਿਆਂ ਦੀ ਏਜੰਸੀ ਆ, ਖਾਲਸਾ ਟਰੈਕਟਰ ਦੇ ਨਾਂ ਦੇ ਉੱਤੇ ਬ੍ਰਾਂਚ ਆ ਵੀਰ ਹੋਣਾਂ ਕੋਲੇ। ਫੀਲਡ ਕਿੰਗ ਦੀ ਵੀ ਇਹਨਾਂ ਕੋਲੇ ਐਪਲੀਮੈਂਟਸ ਹੈਗੇ ਨੇ ਤੇ ਬਾਕੀ ਇਹਨਾਂ ਕੋਲ ਟਰੈਕਟਰ ਨਵੇਂ ਪੁਰਾਣੇ ਜਿਹੜੇ ਮਰਜ਼ੀ ਤੁਸੀਂ ਟਰੈਕਟਰ ਲੈ ਸਕਦੇ ਆ, ਪੁਰਾਣੇ ਵੀ ਨਵੇਂ ਵੀ। 241 ਸਿੱਧੀ ਸ਼ੋ, ਗੋਲ ਸ਼ੋ, ਠੀਕ ਆ ਜੀ। ਬਾਕੀ ਸਮਾਰਟ ਸੀਰੀਜ਼ ਵਿੱਚ ਟਰੈਕਟਰ ਵੀਰ ਹੋਣਾਂ ਕੋਲੇ ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਆ। 75 HP ਤੱਕ ਦੇ ਟਰੈਕਟਰ ਇਹਨਾਂ ਕੋਲੇ ਮੈਸੀ ਵਾਲਿਆਂ ਦੇ ਆਉਂਦੇ ਆ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਆ। ਠੀਕ ਆ ਜੀ, ਜਰੂਰ ਵਿਜ਼ਿਟ ਕਰੋ। ਮੋਬਾਈਲ ਨੰਬਰ ਵੀਰ ਹੋਣਾਂ ਦਾ ਆਪਾਂ ਸਕਰੀਨ ਦੇ ਉੱਤੇ ਵੈਸੇ ਚਲਾ ਵੀ ਦੇਣਾ ਵਾ ਤੇ ਬਾਕੀ ਗੁਰਜੀਤ ਵੀਰ ਨੇ ਆਪਾਂ ਨੂੰ ਸਾਰਾ ਆਦੀ ਸਾਰੇ ਟਰੈਕਟਰਾਂ ਬਾਰੇ ਡਿਟੇਲ ਦੇਤੀ ਆ ਵੀ ਕਿਹੜਾ ਮਾਡਲ ਕਿੰਨੇ ਦਾ ਵਾ ਤੇ ਕੀ ਕੀ ਇਹਨਾਂ ਦੇ ਪ੍ਰਾਈਸ ਵਗੈਰਾ ਨੇ। ਸੈਂਟਰ ਗੇਅਰ, ਸਾਈਡ ਗੇਅਰ ਵਗੈਰਾ ਸਾਰੇ ਇਹਨਾਂ ਦੇ ਟਰੈਕਟਰ ਆਉਂਦੇ ਆ, ਸਾਰੇ ਤੁਹਾਨੂੰ ਦਿਖਾ ਦਿੱਤੇ ਆ ਜੀ। ਠੀਕ ਆ ਜੀ ਗੁਰਜੀਤ ਵੀਰ ਜੀ, ਧੰਨਵਾਦ ਜੀ ਤੁਹਾਡਾ ਸਮਾਂ ਦੇਣ ਵਾਸਤੇ ਤੇ ਮਿਲਦੇ ਆ ਜਲਦੀ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਵਿੱਚ।
ਧੰਨਵਾਦ। ਹਾਂਜੀ ਤੁਹਾਡਾ।
ਤੇ ਜਿਹੜਾ 254 ਟਰੈਕਟਰ ਆ, ਇਹਦੇ ਬਾਰੇ ਤੁਹਾਨੂੰ ਇੱਕ ਆਪਾਂ ਨਵੀਂ ਸਾਈਡ ਤੇ ਇੱਕ ਵੀਡੀਓ ਤੁਹਾਨੂੰ ਦੇਖਣ ਨੂੰ ਜਲਦੀ ਮਿਲ ਜਾਣੀ ਆ। ਇਹਦੇ ਵਿੱਚ ਕਾਫੀ ਬਦਲਾਅ ਹੋਣ ਵਾਲੇ ਆ ਆਉਣ ਵਾਲੇ ਸਮੇਂ ਦੇ ਵਿੱਚ, ਕੁਛ ਦਿਨਾਂ ਦੇ ਵਿੱਚ ਹੀ ਹੋ ਜਾਣਗੇ ਤੇ ਉਹ ਵੀ ਤੁਹਾਨੂੰ ਆਪਾਂ ਜਲਦੀ ਵੀਡੀਓ ਦੇਖਣ ਨੂੰ ਮਿਲ ਜੂ।